ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਮਾਨ, ਪੱਟੀ ਤਹਿਸੀਲ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲੇ ਦੇ ਬਿਲਕੁਲ ਨਜ਼ਦੀਕ ਆ ਪਿੰਡ ਮਾਨ, ਪਿੰਡ ਪੂਨੀਆ ਵੀ ਬਿਲਕੁਲ ਲਾਗੇ ਆ। ਸੋ ਜਦੋਂ ਦੋਸਤੋ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਊਗਾ, ਠੀਕ ਆ ਜੀ, ਪੱਟੀ ਮੋੜ ਜਦੋਂ ਤੁਸੀਂ ਵਿਜ਼ਿਟ ਕਰਦੇ ਹੋ, ਪੱਟੀ ਮੋੜ ਤੋਂ ਇੱਕ ਸੜਕ ਖੇਮਕਰਨ ਨੂੰ ਜਾਂਦੀ ਆ ਬਲਟੋਏ ਵਾਲੀ, ਠੀਕ ਆ ਜੀ। ਸੋ ਇਸੇ ਸੜਕ ਦੇ ਉੱਪਰ ਪਿੰਡ ਘਰਿਆਲਾ ਆਉਂਦਾ ਤੇ ਘਰਿਆਲੇ ਤੋਂ ਤੁਸੀਂ ਸਿੱਧੀ ਜਿਹੜੀ ਸੜਕ ਫੜ ਕੇ ਪਿੰਡ ਮਾਨ ਵਿਜ਼ਿਟ ਕਰ ਸਕਦੇ ਜੇ। ਓਨਰ ਵੀਰ ਨਰਿੰਦਰ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ। ਪਹਿਲਾਂ ਵੀ ਆਪਾਂ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ, ਰੂਟੀਨ ਦੇ ਵਿੱਚ ਹੀ ਵੀਰ ਹੁਣੀ ਕੰਮ ਕਰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਟੋਟਲ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ, ਦੋ ਤੋਂ ਤਿੰਨ ਨਗ ਜਿਹੜੇ ਨੀਲੀ ਰਾਵੀ ਦੇ ਆ। ਨੀਲੀ ਦੀਆਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਬੂਰੀ ਆ, ਇੱਕ ਵਹਿੜ ਦਿਖਾ ਦਿਆਂਗੇ। ਸੋਏ ਸਵਾਏ ਪਸ਼ੂ ਆ, ਤਕਰੀਬਨ ਇੱਕ ਮੱਝ ਜਿਹੜੀ ਨੀਲੀ ਰਾਵੀ ਦੀ ਆ ਗੱਭਣ, ਠੀਕ ਆ ਜੀ। ਬਾਕੀ ਤਿੰਨ ਐਨੀਮਲ ਬਿਲਕੁਲ ਸੋਏ ਸਵਾਏ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅਠਾਰਾਂ ਨਵੰਬਰ, ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ ਟਾਈਮ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਤੇ ਦੋਸਤੋ ਉਹੀ ਰਹੂਗੀ, ਠੀਕ ਆ ਜੀ, ਜਿਹੜੇ ਪਸ਼ੂ ਸੋਏ ਸਵਾਏ ਆ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਜਾਂ ਲਾਂਭੇ ਦਾ ਕੋਈ ਗੁੰਜਾਇਸ਼ ਨਾ ਰਹੇ ਜੇ, ਠੀਕ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਨਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ ਜੀ?
ਬੜੇ ਵਧੀਆ ਭਾਜੀ, ਕਾਇਮ ਸਿਹਤ?
ਵਧੀਆ ਵਧੀਆ ਜੀ। ਹੋਰ ਸਾਰੇ ਵੀਰ ਭਰਾਵਾਂ ਦਾ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ ਸਿਹਤਾਂ?
ਓਕੇ ਭਾਜੀ, ਬਹੁਤ ਵਧੀਆ, ਕਾਇਮ ਸਿਹਤਾਂ ਭਾਜੀ। ਮਾਲ ਰੂਟੀਨ ਦੇ ਵਿੱਚ ਹੀ ਤੁਰਿਆ ਆਉਂਦਾ ਵਿਕੀ ਜਾਂਦਾ ਹੈ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਜੀ। ਹਾਂਜੀ ਹਾਂਜੀ, ਨਾਲੋਂ ਨਾਲ ਵੀਰ ਜੀ ਵੇਖਦਾ ਜਾਂਦਾ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਬਸ।
ਅੱਜ ਵੀ ਮੈਨੂੰ ਲੱਗਦਾ ਵੀ ਤਕਰੀਬਨ ਆਪਣੇ ਕੋਲ ਦੋ ਤੋਂ ਤਿੰਨ ਨਗ ਜਿਹੜੇ ਆ ਨੀਲੀ ਰਾਵੀ ਦੇ ਵਿੱਚ ਹੀ ਆ ਪਸ਼ੂ।
ਹਾਂਜੀ ਹਾਂਜੀ, ਇਹ ਨੀਲੀ ਵੀਰ ਜੀ ਕੱਲ ਹੀ ਅਜੇ ਆਈਆਂ ਝੋਟੀਆਂ।
ਠੀਕ ਆ ਜੀ, ਮੱਝਾਂ ਚੰਗੀਆਂ ਹਨਾ ਜੀ।
ਹਾਂਜੀ ਆਈ ਤੇ। ਹਾਂਜੀ ਹਾਂਜੀ, ਚੰਗੀਆਂ ਸੋਹਣੀਆਂ ਝੋਟੀਆਂ ਨੀਲੀ ਦੀਆਂ।
ਹਾਂ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਬਾਕੀ ਬਹੁਤ ਆਪਣੇ ਭਰਾ ਡਿਮਾਂਡ ਕਰਦੇ ਰਹਿੰਦੇ ਆ ਨੀਲੀ ਰਾਵੀ ਮੱਝਾਂ ਦੀ, ਠੀਕ ਆ ਜੀ।
ਹਾਂਜੀ
ਦੋ ਮੱਝਾਂ ਨੇ, ਇੱਕ ਤੁਹਾਨੂੰ ਸੂਈ ਦਿਖਾ ਦਿਆਂਗੇ, ਇੱਕ ਗੱਭਣ ਆ ਤੇ ਇੱਕ ਬੂਰੀ ਆ, ਠੀਕ ਹੈ ਜੀ। ਕਿਹੜੇ ਮੇਰੇ ਭਰਾ ਬਿਲਕੁਲ ਅੱਗੇ ਸ਼ੌਂਕ ਰੱਖਦੇ ਆ ਬੂਰੀ ਮੱਝ ਦਾ, ਬੂਰੀ ਮੱਝ ਦਿਖਾ ਦਿਆਂਗੇ। ਸ਼ੁਰੂਆਤ ਵੀਰ ਇਸੇ ਮੱਝ ਤੋਂ ਕਰ ਲੈਂਦੇ ਆਪਾਂ। ਨੀਲੀ ਰਾਵੀ ਦੀ ਮੱਝ ਆ, ਸੂਆ ਕਿੰਨਵਾਂ ਜੀ?
ਠੀਕ ਹੈ ਜੀ। ਵੀਰ ਜੀ ਦੂਜਾ ਸੂਆ ਸੂਗੀ ਇਹ।
ਠੀਕ ਆ ਜੀ, ਦੂਜਾ ਸੂਆ, ਸਮਾਂ ਲੈ ਜੂ ਅਜੇ ਕੋਈ ਦੋ ਚਾਰ ਦਿਨ।
ਹਾਂਜੀ ਹਾਂਜੀ, ਮਤਲਬ ਦੋ ਚਾਰ ਦਿਨ ਕੋਈ ਖੜ ਸਕਦੀ ਹੈ ਜੀ।
ਠੀਕ ਹੈ ਜੀ,
ਅਜੇ ਵੀਰ ਜੀ ਝੋਟੀ ਖੋਲਣੀ ਪੂਰੀ ਏ, ਅਜੇ ਦੋ ਚਾਰ ਦਿਨ ਲੈਂਦੀ, ਬਾਕੀ ਠੰਡੀ ਧੀਰੀ ਝੋਟੀ ਆ।
ਬਿਲਕੁਲ ਜੀ ਬਿਲਕੁਲ। ਬਾਕੀ ਟੇਢਾ ਕੱਟ ਆ ਗਿਆ ਖੱਬੇ ਪਾਸੇ ਵੱਲ ਨੂੰ ਹਨਾ।
ਹਾਂਜੀ ਹਾਂਜੀ, ਬਿੱਲੀ ਅੱਖ।
ਲਓ ਜੀ, ਬਿੱਲੀ ਮਨਕਣੀ ਅੱਖ, ਟੇਢਾ ਕੱਟ, ਠੀਕ ਆ ਜੀ, ਛੋਟਾ ਸਿੰਗ।
ਹਾਂਜੀ ਹਾਂਜੀ
ਸੋ ਮਾਰਕਿੰਗ ਦੀ ਗੱਲ ਕਰੀਏ ਤਾਂ ਤੁਹਾਡੇ ਸਾਹਮਣੇ ਆ ਹਵਾਨੇ ਲੇਵੇ ਦੇ ਉੱਪਰ ਨਿਸ਼ਾਨ ਤੇ ਮਗਰਲੇ ਪੈਰ ਜਿਹੜੇ ਧੋਤੇ ਆ, ਠੀਕ ਆ ਜੀ।
ਹਾਂਜੀ ਵੀਰ ਜੀ ਦੂਜਾ ਦੂਜਾ।
ਸੋ ਸੂਆ ਦੂਜਾ ਹੀ ਓਰੀਜਨਲ ਹਨਾ। ਹਾਂ ਬਾਕੀ ਬਹੁਤ ਖੂਬਸੂਰਤ ਦੋਸਤੋ ਲੇਵੇ ਦੀ ਬਣਤਰ ਤੁਸੀਂ ਵੇਖੋਗੇ, ਅੱਗੋਂ ਪਿੱਛੋਂ ਸਟਾਰਟਿੰਗ ਜਿਹੜੀ ਆ ਧੁੰਨ ਤੋਂ ਆ, ਬਿਲਕੁਲ ਸਾਰ ਦੇ ਨਾਲ ਜਿਹੜਾ ਲੇਵਾ ਇਸ ਵਕਤ ਬਣਿਆ ਪਿਆ, ਠੀਕ ਆ ਜੀ। ਦੋ ਦਿਨ ਚਾਰ ਦਿਨ ਕੱਢ ਗਈ ਕਰਮਾਂ ਵਾਲੀ, ਹੋਰ ਵੀ ਚੰਗੀ ਆਪਾਂ ਉਮੀਦ ਕਰਦੇ ਆ।
ਹਾਂਜੀ ਹਾਂਜੀ
ਬਾਕੀ ਚੌਰਸ ਲੇਵਾ, ਬੈਕ ਸਾਈਡ ਤੋਂ ਪੱਧਰੀ ਪੁੱਧਰੀ ਕਾਫੀ ਆ। ਆਹ ਦੇਖੋ, ਠੀਕ ਹੈ। ਬਾਕੀ ਭਾਜੀ ਨਰਿੰਦਰ, ਮੰਨ ਲਓ ਵੀ ਕਈ ਵਾਰ ਬਹੁਤੇ ਵੀਰ ਆਪਣੇ ਆਨਲਾਈਨ ਸੌਦਾ ਕਰਦੇ ਆ, ਕੋਈ ਮਤਲਬ ਕਿਸੇ ਰਕਮ ਦੀ ਕੋਈ ਮੁਸ਼ਕਲ?
ਹਾਂਜੀ ਹਾਂਜੀ ਵੀਰ ਜੀ ਕੋਈ ਇਹਦੇ ਤੇ ਮੁਸ਼ਕਲ ਨਹੀਂ, ਆਪਾਂ ਮੰਨ ਲਾ ਜਾਂ ਆਨਲਾਈਨ ਵੀ ਘਲਾਵਾਂਗੇ, ਆਪਾਂ ਥਣਾਂ ਦੀ ਗਾਰੰਟੀ ਦਿਆਂਗੇ।
ਆ ਬਿਲਕੁਲ।
ਹਾਂਜੀ, ਕਿਉਂ ਜੇ ਮੰਨ ਲਾ ਨਾ ਪਹਿਲੀ ਗੱਲ ਤੇ ਟਿੱਪ ਕੇ ਖੜਨ, ਜੇ ਮੰਨ ਲਾ ਆਨਲਾਈਨ ਮੰਗਾਉਂਦੇ ਆ ਤੇ ਆਪਾਂ ਥਣਾਂ ਦੀ ਗਾਰੰਟੀ ਦਿਆਂਗੇ।
ਆ ਬਿਲਕੁਲ। ਹਾਂ ਆ ਬਿਲਕੁਲ ਜੀ, ਵੀ ਗਾਰੰਟੀ ਆਪਣੇ ਵੱਲੋਂ ਫੁੱਲ ਬੜਾ ਸੌ ਪਰਸੈਂਟ ਗਾਰੰਟੀ ਆ।
ਹਾਂਜੀ ਹਾਂਜੀ।
ਲਓ ਵੀ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਦੋਸਤੋ।
ਖੋਲ ਕੇ ਖੋਲ ਕੇ ਵਿਖਾ ਦਿੰਦੇ ਆ।
ਮੇਰੇ ਭਰਾ ਜਿਹੜੇ ਆਨਲਾਈਨ ਸੌਦਾ ਕਰਦੇ ਆ, ਚਾਹੇ ਇੱਥੇ ਵੀ ਤੁਸੀਂ ਆਉਂਦੇ ਜੇ, ਠੀਕ ਆ ਜੀ, ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਹੋਊਗੀ।
ਨਾ ਜੀ ਨਾ, ਕੋਈ ਭਾਰ ਨਹੀਂ, ਕੋਈ ਗੱਲਬਾਤ ਨਹੀਂ, ਪੋਲੀ ਝੋਟੀ ਰੂ ਵਰਗੀ ਆ ਤੇ।
ਸੋ ਤਿੱਪਣ ਇੱਕ ਨੰਬਰ ਹੋਊਗੀ, ਠੀਕ ਆ ਜੀ। ਹਾਂ, ਬਾਕੀ ਦੁੱਧ ਦਾ ਤਾਂ ਕਰਮਾਂ ਵਾਲੀ ਚੰਗਾ ਚਵਾ ਜੂਗੀ, ਲੇਵੇ ਦੀ ਬਣਤਰ ਤੋਂ ਇੱਕ ਆਈਡੀਆ ਸਾਰੇ ਭਰਾਵਾਂ ਨੇ ਲਾ ਹੀ ਲੈਣਾ।
ਹਾਂਜੀ ਹਾਂਜੀ। ਨਾ ਜੇ ਕਰਮ ਵਾਲੀ ਨੇ ਕੱਟੀ ਦੇਤੀ, ਬਹਿ ਬਹਿ ਹੋ ਜਾਣੀ।
ਬਹਿ ਜਾ ਬਹਿ ਜਾ ਹੋ ਜਾਣੀ ਹੈ, ਠੀਕ ਆ ਜੀ। ਸੋ ਕੱਟੀ ਫੀਮੇਲ ਆ ਗਈ ਕਿਤੇ ਮਗਰ ਇਹੋ ਜਿਹੀਆਂ ਨਿਸ਼ਾਨੀਆਂ ਲੈ ਕੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ।
ਹਾਂ ਹਾਂਜੀ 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 ਹਾਂਜੀ।
ਸੋ ਨੀਲੀ ਰਾਵੀ ਦੀ ਦੋਸਤੋ ਜਿਹੜੀ ਤੁਸੀਂ ਇਹ ਮੱਝ ਸਾਹਮਣੇ ਦੇਖ ਰਹੇ ਜੇ, ਸੋ ਫੇਸ ਕੁਆਲਿਟੀ ਬਹੁਤ ਸੋਹਣੀ ਆ। ਸੋ ਖੱਬੇ ਪਾਸੇ ਕੱਟ, ਠੀਕ ਆ ਜੀ, ਕੋਈ ਨਹੀਂ ਸੰਭਲ ਕੇ ਮਾੜਾ ਜਿਹਾ।
ਇੱਧਰ ਡਰਦੀ ਆ ਇਹ। ਅੱਖ ਲੋ ਜਾ
ਆਹ ਦੇਖੋ ਆਹ,
ਕਰਮ ਵਾਲੀ।
ਠੀਕ ਹੈ। ਸੋ ਮੱਝ ਦੋਸਤੋ ਚੰਗੀ ਆ, ਠੀਕ ਆ ਜੀ। ਬਾਕੀ ਤੋਰਾ ਤੁਸੀਂ ਦੇਖ ਲਿਆ, ਲੇਵੇ ਆਰਡਰ ਦੀ ਬੜੀ ਸਾਫ ਸੁਥਰੀ ਆ, ਠੀਕ ਆ। ਤੇ ਕੱਦ ਕੁੱਦ ਵੀ ਚੰਗਾ ਮੱਝ ਦਾ, ਕੋਈ ਛੋਟੀ ਸਮੱਧਰ ਨਹੀਂ ਗੀ, ਹਾਈਟ ਕੱਦ ਵੱਡੀਆਂ ਮੱਝਾਂ ਦੇ ਵਿੱਚ ਹੀ ਆ, ਠੀਕ ਆ। ਤੇ ਇਹਦਾ ਮੁੱਲ ਵੀਰ ਨਰਿੰਦਰ ਜੀ ਕੀ ਕੀਤਾ, ਕੀ ਡਿਮਾਂਡ ਕਰਦੇ ਪਏ ਜੀ?
ਡਿਮਾਂਡ ਵੀਰ ਜੀ ਜਿੰਨੀ ਮਰਜ਼ੀ ਕਰ ਲਈ, ਆਪਾਂ ਵੀਰ ਜੀ ਗੱਲ ਕਰਨੀ ਦੇਣ ਲੈਣ ਵਾਲੀ।
ਹਾਂ ਹਾਂ
ਮੁੱਲ ਵੀਰ ਜੀ ਆਪਾਂ ਤਾਂ ਇੱਕ ਪੰਦਰਾਂ ਕਰਦੇ ਆ, ਦਸ ਦੀ ਵੀਰ ਜੀ ਹਾਂ ਨਾ।
ਹਾਂਜੀ, ਇੱਕ ਲੱਖ ਦਸ ਹੀ, ਇੱਕ ਲੱਖ ਦਸ ਦੀ ਦੇ ਦਾਂਗੇ, ਹਨਾ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੀ। ਹਾਂਜੀ
ਠੀਕ ਹੈ ਭਰਾ। ਲਓ ਵੀ ਇੱਕ ਲੱਖ ਦਸ ਦੀ ਦੋਸਤੋ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ।
ਹਾਂਜੀ। ਝੋਟੀ
ਇੱਕ ਲੱਖ ਪੰਦਰਾਂ ਹਜ਼ਾਰ ਦੀ ਡਿਮਾਂਡ ਆ। ਬਾਕੀ ਤਿੱਪਣ ਇੱਕ ਨੰਬਰ ਆ, ਇੱਥੇ ਆਣ ਕੇ ਵੀ ਤੁਸੀਂ ਤਿੱਪਦੇ ਹੋ, ਕੋਈ ਕਿਸੇ ਰਕਮ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਨਹੀਂ ਨਹੀਂ, ਤਾਨ ਸੋਹਣਾ ਭਾਂਡਾ ਲੱਗਾ।
ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂਜੀ
ਸੋ ਚੰਗੀ ਮੱਝ ਆ। ਬਾਕੀ ਮੇਰੇ ਵੀਰ ਕਰੋ ਪਹਿਲ ਕਦਮੀ, ਤੇ ਜਿੱਦਾਂ ਮਰਜ਼ੀ ਆਨਲਾਈਨ ਵੀ ਸੌਦਾ ਕਰਦੇ, ਆਨਲਾਈਨ ਵੀ ਬੇਧੜਕ ਕੋਈ ਤੁਸੀਂ ਚੀਜ਼ ਮੰਗਾ ਸਕਦੇ ਜੇ। ਆਪਣਾ ਸਾਈ ਬਿਆਨਾ ਕਰੋ, ਪੇਮੈਂਟ ਪਾਓ, ਚੀਜ਼ ਮੰਗਾਓ, ਠੀਕ ਆ ਜੀ। ਇੱਧਰ ਇੱਕ ਬੂਰੀ ਮੱਝ ਵਿਖਾ ਦਿੰਦੇ ਆ, ਕੱਦ ਹਾਈਟ ਇਹਦਾ ਵੀ ਚੰਗਾ, ਢਾਂਚਾ ਢੂੰਚਾ ਵੱਡਾ ਮੈਂ ਇਹਦਾ।
ਹਾਂਜੀ ਹਾਂਜੀ।
ਇਹਦਾ ਵੀ ਸੂਆ ਕਿੰਨਵਾਂ?
ਇਹ ਵੀਰ ਜੀ ਤੀਜੇ ਸੂਏ ਸੂਈ ਆ।
ਤੀਜਾ ਸੂਆ ਸੂਈ ਹੈ। ਅੱਜ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਵੀਰ ਜੀ ਅੱਜ ਕੋਈ ਅੱਠ ਕੁ ਦਿਨਾਂ ਚ ਹੋਈ ਲੈ ਸੱਤ।
ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ, ਠੀਕ ਹੈ ਜੀ, ਠੀਕ ਆ।
ਇਹ ਤੇ ਗਿੱਲੇ ਨਾੜੂ ਹੀ ਆ। ਹਾਂਜੀ। ਬਾਕੀ ਬੱਚਾ ਜਾ ਕੱਟੀ ਆ।
ਬੱਚਾ ਇਹਦਾ ਕਿਹੜਾ ਮਗਰ? ਇਹ ਕੱਟੀ ਆ।
ਹਾਂਜੀ ਹਾਂਜੀ।
ਲਓ ਜੀ, ਇਹ ਕੱਟੀ ਆ ਮਗਰ ਇਹਦੇ।
ਆ ਮਗਰ ਕੱਟੀ ਕਾਲੀ ਦੇਤੀ ਕਿਤੇ ਬੂਰੀ ਦੇ ਦਿੱਤੀ, ਪੁੱਛਣਾ ਹੀ।
ਬਸ ਬਸ ਬਸ, ਬੱਚਾ ਚਲੋ ਮੈਨੂੰ ਤਾਂ ਜਿਹੋ ਜਿਹੇ ਮਾਲੀ ਤੋਂ ਕਿਤੇ ਲਵਾਈ ਉਹ ਮਾਲੀ ਤੇ ਬੱਚਾ ਚਲਾ ਗਿਆ।
ਹਾਂਜੀ ਹਾਂਜੀ।
ਠੀਕ ਆ ਜੀ। ਮਤਲਬ ਸੂਆ ਓਰੀਜਨਲ ਹੈ ਤੀਜਾ ਹੀ ਹਨਾ।
ਚਲੋ ਸੋਹਣੀ ਕੱਟੀ ਵੀ। ਹਾਂਜੀ ਹਾਂਜੀ।
ਠੀਕ ਆ ਜੀ।
ਬਾਕੀ ਸੋਹਣੀ ਆ ਕੱਟੀ ਵੀ ਸੋਹਣੀ ਆ।
ਬੋਲਾ ਕਿੰਨਾ ਦੱਸਿਆ ਜੀ ਇਸ ਵਕਤ?
ਬੌਲਾ ਵੀਰ ਜੀ ਇਹਦੇ ਥੱਲੇ ਦਸਾਂ ਤੋਂ ਬਾਹਰ ਹੀ ਹੋਊਗਾ, ਨਹੀਂ ਦਸ ਪੱਕਾ ਤੁਸੀਂ ਗਿਣੋ ਕਿ ਜਿਹੜਾ ਹੈਗਾ ਵਾ।
ਠੀਕ ਆ ਜੀ। ਠੀਕ ਹੈ, ਚੋਣ ਜਵਾਬ ਦੀ ਫਿਰ ਇੱਕ ਨੰਬਰ ਸਾਫ ਹੀ ਆ ਜੀ।
ਮੈਂ ਨਾ ਵੀਰ ਜੀ ਪੁੱਲ ਹੀ ਜਿਵੇਂ ਰੋਹ ਹੀ ਹੁੰਦਾ ਵਾ।
ਠੀਕ ਆ ਜੀ। ਸੋ ਫੇਸ ਕੁਆਲਿਟੀ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਫੇਸ ਕੁਆਲਿਟੀ ਦੀ, ਠੀਕ ਆ ਜੀ, ਮੂੰਹ ਮੱਥੇ ਦੀ ਚੈੱਕ ਕਰੋ। ਸੋ ਨੌ ਦਸ ਦਸ ਕਿਲੋ ਇਸ ਵਕਤ ਕਿਸਾਨ ਵੀਰੋ ਬੋਲਾ, ਮਗਰ ਇਹਦੇ ਕੱਟੀ ਆ, ਠੀਕ ਆ ਜੀ। ਆਹ ਦੇਖੋ, ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਆ। ਬਾਕੀ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥਣ ਵਿਖਾ ਰਹੇ ਆ।
ਥੋੜਾ ਲੱਗੇਗਾ,
ਆਹ ਦੇਖੋ,
ਥੋੜਾ ਲੱਗੇ ਇੱਥੇ ਹੋਇਆ।
ਠੀਕ ਆ ਜੀ। ਖੋਲਿਆ ਜੀ ਵੀਰ ਨਰਿੰਦਰ ਇਹਨੂੰ ਵੀ।
ਖੋਲਦੇ ਨੇ ਖੋਲਦੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ।
ਜੀ ਕਾਲੇ ਤਿਲਾਂ ਵਾਲੀ ਬੂਰੀ ਆ, ਕਾਲੇ ਤਿਲਾਂ ਵਾਲੀ।
ਬੂਰੀ ਆ ਗਈ ਆ, ਨਾਲ ਦੀ ਨਾਲ ਤਿਲਾਂ ਵਾਲੀ ਆ।
ਬਾਕੀ ਹਾਂਜੀ ਹਾਂਜੀ
ਬਾਕੀ ਬਿਲ- ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ।
ਹਾਂਜੀ। ਬਾਕੀ ਥਣ ਤੋਂ ਵੀਰ ਜੀ ਸੋਹਣਾ ਲੱਗਾ ਵਾ।
ਤੇ ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਇੱਕ ਸਾਰ ਬਿਲਕੁਲ ਪੱਧਰੀ।
ਆ ਚਵਾਈ ਵੀਰ ਜੀ ਬਾਅਦ ਹੀ ਚਵਾਈ ਲੱਗੀ ਆ ਝੋਟੀ ਨੂੰ।
ਆ ਲਓ ਜੀ। ਸੋ ਚਵਾਈ ਬਾਕੀ ਥਣ ਹੀ ਦੱਸੂਗਾ ਤੁਹਾਨੂੰ, ਚਵਾਈ ਥਣ ਵੇਖ ਕੇ ਨਾਰਮਲੀ ਪਤਾ ਲੱਗ ਜੂਗਾ ਭਰਾਵਾਂ ਨੂੰ।
ਹਾਂਜੀ।
ਸੋ ਚਵਾਈ ਇੱਕ ਨੰਬਰ ਆ, ਪੂਰੀ ਪਰਫੈਕਟ।
ਬਾਅਦ ਹੀ ਠੰਡੀ ਧੀਰੀ ਝੋਟੀ। ਹਾਂ।
ਠੀਕ ਹੈ। ਬਾਕੀ ਥਣ ਤੁਹਾਨੂੰ ਬੜਾ ਵਧੀਆ ਵਿਰਲ ਗੈਪ ਚੰਗਾ ਹਨਾ।
ਮੈਂ ਨਾ ਵੀਰ ਜੀ ਬਹੁਤ ਵਧੀਆ ਥਣ ਆ, ਮੁੱਠੀ ਵਾਲਾ ਵਿਰਲਾ ਵਾਲਾ ਥਣ ਆ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਸਟਾਰਟਿੰਗ ਚੰਗੀ ਆ, ਦੁੱਧ ਚਵਾਊਗੀ ਕਰਮ ਵਾਲੀ ਬਾਰਾਂ ਪੂਰਾ ਲੀਟਰ ਹਨਾ।
ਨੋਕ ਹਾਂਜੀ, ਨੋਕ ਵਾਲਾ ਵੀਰ ਜੀ ਥਣ ਲੱਗਾ ਵਾ, ਉਹ ਦੂਰੋਂ ਦੇ ਪੈਂਦਾ ਵੀ ਥਣ ਭਾਂਡਾ।
ਹਾਂ, ਤੇ ਇਹ ਵੀਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ ਆਪਾਂ ਜਿਹੜੀ ਦੇ ਹੀ ਦੇਣੀ ਏ ਮੁੱਲ ਵੀਰ ਜੀ ਇਹਦਾ ਆਪਾਂ ਇੱਕ ਅੱਠ ਕਰਦੇ ਆ ਵੀਰ ਜੀ, ਪੰਜ ਦੀ ਆਪਾਂ ਹਾਂ ਨਾ ਦੇ ਦਾਂਗੇ।
ਹਾਂਜੀ, ਓਕੇ, ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ
ਲਓ ਵੀ ਇੱਕ ਲੱਖ ਅੱਠ ਹਜ਼ਾਰ ਦੋਸਤੋ ਇਹਦਾ ਮੁੱਲ ਆ ਤੇ ਇੱਕ ਲੱਖ ਪੰਜ ਹਜ਼ਾਰ ਦੀ ਇਹ ਮੱਝ ਮਿਲ ਜੂਗੀ।
ਹਾਂਜੀ
ਬੂਰੀ ਮੱਝ ਆ, ਬਾਕੀ ਬੜੇ ਸ਼ੌਂਕ ਰੱਖਦੇ ਆ ਮੇਰੇ ਭਰਾ, ਠੀਕ ਆ ਜੀ। ਮਗਰ ਵੀ ਇਹਦੇ ਕੱਟੀ ਆ।
ਹਾਂਜੀ। ਮਗਰ ਕੱਟੀ, ਬਾਕੀ ਦੁੱਧ ਵੀ ਅੱਠਾਂ ਤੋਂ ਬਾਹਰ ਹੋਊਗਾ, ਦਸਾਂ ਨੂੰ ਘੇਰਾ ਪੈਂਦਾ ਹੋਊਗਾ, ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਨਾ।
ਠੀਕ ਆ ਠੀਕ ਆ। ਨਾਲੇ ਹੈ ਵੀ ਸਟਾਰਟਿੰਗ ਆ।
ਹਾਂਜੀ, ਸਟਾਰਟਿੰਗ ਆ ਜੀ।
ਬਾਕੀ ਪੱਠੇ ਪੁੱਠੇ ਵੀ ਤੁਹਾਡੇ ਮੈਨੂੰ ਤਾਂ ਵੈਸੇ ਘੱਟ ਹੀ ਪੈਂਦੇ ਹਨ।
ਨਹੀਂ ਵੀਰ ਜੀ ਤੂੜੀ ਪਾਉਣ ਡਿਆ ਇੱਥੇ।
ਬਾਕੀ ਪੱਠੇ ਪੁੱਠੇ ਬਰਸੀਨ ਦਾ ਕੰਮ ਹੈ, ਰੋਤਾ ਖੁੱਲਿਆ ਨਹੀਂ ਕੰਮ।
ਨਹੀਂ ਨਹੀਂ ਤੇ ਤੂੜੀ ਤੇ ਇੱਥੇ ਕੰਮ ਹੀ ਤੂੜੀ ਤੇ ਚੱਲਣ ਡਿਆ।
ਬਸ ਬਸ।
ਹਾਂਜੀ,
ਤੇ ਚਲੋ ਬਾਕੀ ਦੁੱਧ ਕਰਮ ਵਾਲੀ ਚੰਗਾ ਚਵਾਈ ਚੱਲੂਗੀ, ਜਿਹੋ ਜੀ ਕਿਸੇ ਕਿਸਾਨ ਫਾਰਮਰ ਦੀ ਸੇਵਾ ਰਹੀ, ਦੁੱਧ ਚੰਗਾ ਚਵਾ ਜੂਗੀ।
ਬਸ ਬਸ
ਸੂਈ ਸਵਾਈ ਆ, ਜੇਰ ਜੂਰ ਪ੍ਰੋਪਰ ਪਈ ਆ, ਕੱਟੀ ਮਗਰ ਆ।
ਓਕੇ, ਸਭ ਕੁਛ ਓਕੇ।
ਚਲੋ ਇਹ ਪਲੱਸ ਪੁਆਇੰਟ ਆ, ਠੀਕ ਆ ਜੀ। ਬਾਕੀ ਥਣ ਭਾਂਡਾ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਫਿਰ ਦਿਖਾ ਦਈਏ, ਆਹ ਚੈੱਕ ਕਰੋ। ਸੋ ਵੇਨ ਸਮੂਨ ਤੋਂ ਲੇਵੇ ਦੇ ਉੱਪਰ ਵੀ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ। ਆਹ ਦੇਖੋ ਜੀ।
ਠੀਕ ਆ ਜੀ। ਅੱਗੇ ਇੱਕ ਭਾਜੀ ਆਪਣੇ ਕੋਲ ਇਧਰ ਨੀਲੀ ਰਾਵੀ ਦੀ ਮੱਝ ਆ, ਇਹ ਸੂਈ ਆ ਹਨਾ?
ਹਾਂਜੀ, ਆ ਵੀਰ ਜੀ ਸੂਈ ਆ।
ਠੀਕ ਆ ਜੀ। ਤੇ ਸੂਆ ਇਹਦਾ ਕਿਵੇਂ ਵੀਰ?
ਹਾਂਜੀ ਵੀਰ ਜੀ, ਇਹ ਵੀ ਤੀਜਾ ਸੂਆ ਸੂਈ ਕਰਮ ਵਾਲੀ।
ਤੀਜਾ ਹੀ ਸੂਆ।
ਹਾਂਜੀ,
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੀ?
ਇਹਨੂੰ ਅੱਜ ਕੋਈ ਦਸ ਕੁ ਦਿਨ ਬਾਰਾਂ ਦੇ ਤਕਰੀਬ ਹੈਗੇ ਆ।
ਵੀ ਬਾਰਾਂ ਕੁ ਦਿਨ ਆ।
ਹਾਂਜੀ, ਦਸ ਮੰਨ ਲਓ, ਬਾਰਾਂ ਮੰਨ ਲਓ।
ਮੱਝ ਇਹ ਵੀ ਚੰਗੇ ਲਾਣੇ ਘਰਾਣੇ ਵਾਲੀ ਆ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਆ।
ਲਓ ਜੀ, ਅੱਖ ਬਿੱਲੀ ਮਨਕਣੀ ਅੱਖ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਸ ਉਹ ਚੀਜ਼ ਹੀ ਆ ਕਿ।
ਬਾਕੀ ਰੈੱਡ ਕੋਲੇ ਆ। ਪਹਿਲੇ ਨੰਬਰ ਵਾਲੀ ਜਿਹੜੀ ਮੱਝ ਵਿਖਾਈ ਆਪਾਂ, ਝੋਟੀ ਵਿਖਾਈ ਆ, ਬਿਲਕੁਲ ਲਾਣੇ ਘਰਾਣੇ ਵਾਲੀਆਂ ਮੱਝਾਂ, ਕੋਈ ਇਹ ਨਹੀਂ ਵੀ ਹੈਗਾ ਕੋਈ ਗ੍ਰੇਡਡ ਆ, ਕੋਈ ਨਿਸ਼ਾਨੀਆਂ ਤੋਂ ਗੈਰ ਨੇ।
ਹਾਂਜੀ ਹਾਂਜੀ ਹਾਂਜੀ, ਸੇਮ ਤੋਂ ਸੇਮ। ਨਹੀਂ ਨਹੀਂ, ਪੂਰੀਆਂ ਨਿਸ਼ਾਨੀਆਂ
ਨਿਸ਼ਾਨੀਆਂ ਨਿਸ਼ੂਨੀਆਂ ਵੀ ਪ੍ਰੋਪਰ ਨੇ, ਚਾਰੇ ਪੈਰ ਉਹਦੇ ਵੀ ਧੁੱਪੇ, ਇਹਦੇ ਵੀ ਆ, ਠੀਕ ਆ ਜੀ।
ਇਹਦੇ ਵੀ ਧੁੱਪੇ।
ਮਾਰਕਿੰਗ ਨਿਸ਼ਾਨੀਆਂ ਇਹਦੇ ਵੀ ਪੂਰੀਆਂ ਕੰਪਲੀਟ ਆ।
ਹਾਂਜੀ, ਬਾਕੀ ਥਣ ਥੁਣ ਸੋਹਣਾ ਲੱਗਾ ਵਾ।
ਹਾਂ, ਇਹਦਾ ਸੂਆ ਕਿੰਨਵਾਂ ਵੀਰ?
ਇਹਦਾ ਵੀਰ ਜੀ ਤੀਜਾ ਸੂਆ ਸੂਈ ਹੈ।
ਤੀਜਾ ਸੂਆ।
ਹਾਂਜੀ, ਇਹਦੇ ਮਗਰ ਵੀ ਕੱਟੀ ਆ।
ਠੀਕ ਆ। ਅੱਜ ਦਿਨ ਕਿੰਨੇ ਦੱਸੇ ਇਹਨੂੰ?
ਇਹਨੂੰ ਦਸ ਬਾਰਾਂ ਦਿਨ ਅੱਜ ਹੋ ਗਏ ਆ।
ਲਓ ਜੀ, ਬਾਰਾਂ ਦਸਾਂ ਦਿਨਾਂ ਦੀ ਸੂਈ ਹੈ। ਤੇ ਦੁੱਧ ਕਿੰਨੇ ਕਿਤੇ ਚੱਲਣ ਡਈ ਆ?
ਦੁੱਧ ਵੀਰ ਜੀ ਥੱਲੇ ਅੱਠਾਂ ਤੋਂ ਬਾਹਰ ਆ।
ਅੱਠ ਲੀਟਰ ਤੋਂ ਬਾਹਰ ਬਾਹਰ।
ਹਾਂਜੀ, ਅੱਠ ਪੱਕਾ ਹੋਊਗਾ ਜਿਹੜਾ ਲੀਟਰ ਵਾਲਾ।
ਠੀਕ ਆ। ਬਾਕੀ ਹੈ ਪੋਲੀ ਹੈ ਚੋਣ?
ਪੋਲੀ ਵੀਰ ਜੀ, ਇਹ ਵੀ ਪੋਲੀ ਝੋਟੀ।
ਠੀਕ ਆ ਜੀ। ਸੋ ਮੱਝ ਦੋਸਤੋ ਵੀ ਬਿਲਕੁਲ ਪੋਲੀ ਆ ਚੋਣ, ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ।
ਹਾਂਜੀ,
ਆਹ ਵੇਖੋ। ਠੀਕ ਆ। ਤੋਰਿਆ ਜੇ ਭਾਜੀ ਨਰਿੰਦਰ ਜੀ ਇਹਨੂੰ ਵੀ।
ਤੋਰ ਦੇ ਤੋਰ।
ਠੀਕ ਆ।
ਆ
ਮਗਰ ਕੱਟਾ ਹੀ ਆ ਗਿਆ ਨਾ ਇੱਥੇ, ਕੱਟੀ ਆ ਮਗਰ।
ਨਹੀਂ, ਕੱਟੀ ਕੱਟੀ ਮਗਰ ਇਹਦੀ ਕੱਟੀ ਆ।
ਠੀਕ ਆ, ਮਗਰ ਕੱਟੀ ਆ। ਸੋ ਨੀਲੀ ਰਾਵੀ ਦੀ ਮੱਝ ਆ। ਬਾਕੀ ਕਿਸੇ ਭਰਾ ਨੇ ਚਲੋ ਨਸਲ ਬਰੀਡ ਤੇ ਅੱਗੇ ਕੰਮ ਕਰਨਾ, ਉਹੋ ਜਿਹੇ ਬੱਚੇ ਤੁਸੀਂ ਲੈ ਸਕਦੇ ਜੇ, ਜਿਹੋ ਜਿਹਾ ਦੋਸਤੋ ਆਪਾਂ ਲੈਣਾ ਚਾਹੁੰਦੇ ਆ ਕਿਸੇ ਮਾਲੀ ਤੋਂ, ਚਾਹੇ ਕਿਸੇ ਚੰਗੇ ਸੀਮਨ ਦਾ। ਬਾਕੀ ਨਿਸ਼ਾਨੀਆਂ ਦੇ ਵਿੱਚ ਚੰਗੇ ਬੱਚੇ ਪਾਊਗੀ। ਇਸ ਵਕਤ ਕੋਈ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਥੱਲੇ ਅੱਠ ਕਿਲੋ ਦੁੱਧ ਆ। ਮਗਰ ਕੱਟੀ ਆ ਨੀਲੀ ਦੀ। ਠੀਕ ਆ।
ਬਹੁਤ ਠੰਡੀ ਧੀਰੀ ਝੋਟੀ ਇਹ ਵੀ, ਕੋਈ ਚੋਣ ਲੱਗਾ ਪ੍ਰੋਬਲਮ ਕੋਈ ਨਹੀਂ।
ਹੂੰ ਹੂੰ
ਤੇ
ਲਓ ਜੀ, ਮੱਝ ਚੰਗੀ ਆ। ਠੀਕ ਆ ਜੀ। ਬਾਕੀ ਬਰੀਕੀ ਦੇ ਵਿੱਚ ਆ, ਲੇਵੇ ਲੂਵੇ ਦੀ ਪੱਧਰੀ ਇੱਕ ਸਾਰ, ਉੱਪਰੋਂ ਪਿੰਡਾ ਵੀ ਬਿਲਕੁਲ ਸਾਫ ਸੁਥਰਾ, ਚੌੜਾ ਪਿੱਠ ਪੁੜਾ, ਬਾਕੀ ਓਵਰਆਲ ਸੋਹਣਾ ਢਾਂਚਾ ਹੈ ਇਸ ਮੈਂ ਦਾ। ਠੀਕ ਆ। ਠੀਕ ਆ ਜੀ। ਸੋ ਇੱਕ ਵਾਰੀ ਬੱਚਾ ਤੁਹਾਨੂੰ ਫਿਰ ਦਿਖਾ ਦਿੰਦੇ ਆ। ਇਹ ਮਗਰ ਦੇ ਕੱਟੀ ਆ ਫੀਮੇਲ। ਸੋ ਨੀਲੀ ਦਾ ਮਗਰ ਬੱਚਾ। ਠੀਕ ਆ ਜੀ। ਸੋ ਨੀਲੀ ਦੀ ਮੱਝ ਆ ਤੇ ਨੀਲੀ ਦੀ ਮਗਰ ਕੱਟੀ ਆ ਗਈ ਆ। ਤੇ ਇਹਦਾ ਵੀਰ ਕੀ ਮੁੱਲ, ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਇਹਦਾ ਆਪਾਂ ਲੱਖ ਕਰਦੇ ਪਚਾਨਵੇਂ ਦੀ, ਆਪਾਂ ਹਾਂ ਨਾ ਦੇ ਦਿਆਂਗੇ।
ਵੀ ਦੇਣੀ ਪਚਾਨਵੇਂ ਦੀ ਆ, ਕੋਈ ਕਸਰ ਕੁਸਰ ਮਾੜੀ ਮੋੜ ਨਿਕਲ ਜੂ ਮੌਕੇ ਤੇ?
ਹਾਂਜੀ, ਹਾਂ ਨਾ ਦੇ ਦਿਆਂਗੇ, ਉਹ ਨਹੀਂ ਮਾਨ ਤਾਨ ਕੋ ਨਹੀਂ ਕਰ ਲਾਂਗੇ ਮੌਕੇ ਤੇ।
ਠੀਕ ਹੈ ਭਰਾ। ਲਓ ਜੀ, ਪਚਾਨਵੇਂ ਹਜ਼ਾਰ ਦੇ ਵਿੱਚੋਂ ਇਹ ਮਾਨਤਨ ਹੋ ਜਾਊਗਾ।
ਹਾਂਜੀ
ਠੀਕ ਆ ਜੀ। ਮੌਕੇ ਤੇ ਕੋਈ ਭਰਾ ਸੰਪਰਕ ਕਰਦਾ, ਛੋਟਾਂ ਹੋਣਗੀਆਂ। ਠੀਕ ਆ ਜੀ। ਤੇ ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂਗਾ, ਮੋਟੀ ਧਾਰ ਆ ਇੱਕ ਨੰਬਰ। ਠੀਕ ਆ ਜੀ। ਜਿੱਡਾ ਮੋਟਾ ਥਣ ਓਡੀ ਮੋਟੀ ਧਾਰ।
ਸੋ ਤੀਜਾ ਸੂਆ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਕੱਟੀ ਮਗਰ ਆ। ਵੈਸੇ ਮੱਝਾਂ ਦੋ ਸੂਈਆਂ ਨੇ, ਦੋ ਮਗਰੀ ਕੱਟੀਆਂ ਨੇ।
ਹਾਂਜੀ,
ਇੱਧਰ ਇੱਕ ਵਹਿੜ ਆ ਗਈ ਆਪਣੇ ਕੋਲ ਵੀਰ, ਇਹ ਵੀ ਤਾਜ਼ੀ ਓ ਆ,
ਤਾਜੀ ਤਾਜੀ ਵੀਰ ਜੀ, ਇਹਨੂੰ ਅੱਜ ਕੋਈ ਅੱਠ ਦਸ ਦਿਨ ਹੋ ਗਏ ਆ।
ਅੱਠਾਂ ਦਸਾਂ ਦਿਨਾਂ ਦੀ ਹੈ।
ਹਾਂਜੀ, ਬੜੀ ਠੰਡੀ ਧੀਰੀ ਵਹਿੜ ਆਵੇ, ਇਹਨੂੰ ਕਦੀ ਆਪਾਂ ਵੰਗਾ ਵੀ ਨਹੀਂ ਪਾਇਆ, ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੀਏ, ਏਡੀ ਠੰਡੀ ਕਰਮ ਵਾਲੀ।
ਠੀਕ ਆ ਜੀ। ਆਹ ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਕੋਈ ਬਾਰਾਂ ਕੁ ਦਿਨ ਹੋ ਗਏ ਹੋਣਗੇ।
ਬਾਰਾਂ ਦਿਨ, ਸੂਆ ਦੂਜਾ ਹੈ ਜੀ।
ਹਾਂਜੀ, ਦੂਜਾ ਸੂਆ, ਮਗਰ ਵੱਛੀ ਵੀਰ ਜੀ ਇਹਦੇ।
ਮਗਰ ਵੱਛੀ ਇਹਦੇ ਵੀ? ਲਓ ਜੀ, ਇਹਦੇ ਮਗਰ ਵੱਛੀ ਆ, ਫੀਮੇਲ ਕਾਫ।
ਹਾਂਜੀ, ਇਹ ਵੀਰ ਜੀ ਕੋਈ ਗਿਆਰਾਂ ਕੁ ਲੀਟਰਾਂ ਤੋਂ ਦਸ ਗਿਆਰਾਂ ਤੇ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ? ਠੀਕ ਆ ਜੀ। ਲਓ ਜੀ, ਦਸ ਗਿਆਰਾਂ ਲੀਟਰ ਇਹਦੇ ਥੱਲੇ ਦੁੱਧ ਹੁਣ ਇਸ ਵਕਤ ਮੌਜੂਦ ਆ।
ਹਾਂਜੀ ਹਾਂਜੀ
ਕੋਈ ਦਸਾਂ ਬਾਰਾਂ ਗਿਆਰਾਂ ਦਿਨਾਂ ਦੀ ਸੂਈ ਆ।
ਹਾਂਜੀ, ਬਾਕੀ ਸੁੱਕੀ ਤੂੜੀ ਪਾਣ ਡਈ ਆ, ਹਰਿਆ ਇਹਨਾਂ ਨੂੰ ਚਾਹੀਦਾ, ਹਰਿਆ ਮਿਲਦਾ ਨਹੀਂ ਆ।
ਤੇ ਆ ਆ ਥੋੜਾ ਜਿਹਾ ਬਿਲਕੁਲ ਹਜੇ ਥੋੜਾ ਬੈਲੈਂਸ ਨਹੀਂ ਹੈਗੀ ਮਾੜਾ ਖੁਰਾਕ ਵੀ।
ਤੂੜੀ ਮਿਲੇ ਮੰਨ ਲਾ ਤੂੜੀ ਤੇ ਹੁਣ ਇਹਨਾਂ ਕੀ ਵਿਚਾਰੀਆਂ ਦੇਣਾ ਵਾ। ਹਾਂਜੀ ਹਾਂਜੀ, ਪੰਜਾਬ ਬਰਸੀਨ ਤੇ ਬਰਸੀਨ ਰਹਿਣਾ ਹੁੰਦਾ, ਮੰਨ ਲਾ ਇਹਨਾਂ ਨੂੰ ਚਾਹੀਦੀ ਜਵੀ ਵਹਿੜਾਂ ਨੂੰ, ਖੁੱਲੀਆਂ ਛੱਡੀਆਂ ਹੁਣ ਤੇ ਫੇਰ ਆ
ਸਹੀ ਆ। ਆਹਾ ਬਿਲਕੁਲ ਜੀ ਬਿਲਕੁਲ। ਉਹ ਆ ਗਈ ਅੱਗੇ ਰੁੱਤ, ਬਰਸੀਨ ਵੀ ਆ ਗਿਆ ਜੀ, ਤੇ ਬਾਕੀ ਪਾਊਗਾ ਕਰਮ ਵਾਲੀਆਂ ਵਧਣ ਵਧਣਗੀਆਂ ਅੱਗੇ ਜਾ ਕੇ ਹਨਾ,
ਬਾਕੋ ਨਹੀਂ ਵੀਹ ਦਿਨ ਹੈਗੇ ਆ, ਵਧਣਗੀਆਂ ਵਧਣਗੀਆਂ ਆਪੇ ਚੱਲ ਪੈਣਾ ਕੰਮ ਇਸ ਤਰ੍ਹਾਂ ਹੀ ਹੁਣ।
ਚੱਲ ਪੈਣਾ ਕੰਮ। ਤੇ ਹਜੇ ਤਾਂ ਸੁੱਕੀ ਤੂੜੀ ਪੈਣ ਡਈ ਜਾਂ ਕੋਈ ਫੀਡ ਫੂਡ ਪੈਣ ਡਈ ਆ।
ਹਾਂਜੀ ਹਾਂਜੀ, ਬਾ ਫੀਡ ਭਾ ਕਿੰਨੀ ਮਰਜ਼ੀ ਪਾਈ ਜਾਈਏ, ਮੰਨ ਲਾ ਫੀਡ ਜ਼ਿਆਦਾ ਵੀ ਆਪਾਂ ਕਿੰਨੀ ਕੁ ਪਾ ਲਾਂਗੇ, ਕੋਈ ਕੰਟਰੋਲ ਦੀ ਪਾਵਾਂਗੇ, ਹੈ ਕਿ ਨਹੀਂ, ਤਦ ਕਰਕੇ।
ਹਾਂ ਬਸ ਬਸ। ਆਹ ਤੇ ਇਸ ਵਕਤ ਗਿਆਰਾਂ ਬਾਰਾਂ ਬਾਰਾਂ ਲੀਟਰ ਹਨਾ।
ਹਾਂਜੀ ਹਾਂਜੀ, ਜਿਹੜਾ ਟਾਈਮ ਤੇ ਮੌਜੂਦਾ।
ਠੀਕ ਆ। ਲੈ ਵੀਰ ਨਰਿੰਦਰ ਖੋਲਦੇ ਜਿਹਨੂੰ ਵੀ। ਦੂਜਾ ਸੂਆ ਦੋਸਤੋ ਬੈਠ ਦਿਖਾ ਰਹੇ ਆ, ਕੋਈ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਤੇ ਦੁੱਧ ਵੀ ਇੰਨਾ ਹੀ ਆ ਜਿੰਨਾ ਬਿਲਕੁਲ ਦਿਨਾਂ ਦਾ ਵੇਰਵਾ।
ਹਾਂਜੀ, ਦੂਜਾ ਸੂਆ। ਹਾਂਜੀ, ਮਗਰ ਵੱਛੀ ਆ।
ਠੀਕ ਆ ਜੀ।
ਪੱਕਾ ਪੱਕਾ ਵੀਰ ਜੀ, ਪੱਕਾ ਜਿਹੜਾ ਦੁੱਧ ਆ,
ਤੇ ਬਾਕੀ ਵੰਗਾਰ ਅਸੀਂ ਪਾਉਣੀ ਕੋਈ ਪਾਲੇ ਨਹੀਂ ਤੇ ਲੋੜ ਨਹੀਂ ਗੀ। ਠੀਕ ਆ।
ਨਹੀਂ ਲੋੜ ਹੀ ਕੋਈ ਨੀ ਗੀ।
ਸੋ ਮਗਰ ਵੱਛੀ ਆ। ਵੈਸੇ ਜਿਹੜੇ ਐਨੀਮਲ ਤਿੰਨ ਸੂਏ ਨਾਗ, ਠੀਕ ਆ ਜੀ, ਚਾਹੇ ਮੱਝਾਂ ਦੀ ਗੱਲ ਕਰੀਏ, ਚਾਹੇ ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣ ਡਏ ਆ, ਜਿਹੜੇ ਸੂਏ ਸਵਾਏ ਪਸ਼ੂ ਆ, ਫੀਮੇਲ ਕਾਫ ਆ, ਚਾਹੇ ਵਹਿੜ ਦੀ ਗੱਲ ਕੀਤੀ ਆ, ਵੱਛੀ ਆ ਮਗਰ, ਮੱਝਾਂ ਦੇ ਮਗਰ ਕੱਟੀਆਂ ਦੋਵਾਂ ਦੇ।
ਚੱਲ ਆ ਫੇਰ ਪੀ ਲਈ, ਆ ਤੇਰੀ ਵੀਡੀਓ ਬਣਾਈਏ ਹੁਣ।
ਆਹ ਦੇਖੋ, ਬਾਕੀ ਥਣ ਤੁਹਾਨੂੰ ਵੀ ਪੂਰਾ ਮੁੱਠੀ ਮੁੱਠੀ ਆ।
ਹਾਂਜੀ ਹਾਂਜੀ, ਥਾਣ ਬੜਾ ਸੋਹਣਾ ਲੱਗਾ ਵੈੜ ਨੂੰ
ਆਹ ਦੇਖੋ। ਹਾਂ
ਤੇ ਬਣਦੀ ਆ।
ਕੋਨੇ ਪੀ ਲੈਣ ਤੋਂ ਪਾਣੀ ਜੀ। ਤੇ ਇਹਦਾ ਵੀਰ ਮੁੱਲ ਕੀ ਰਹੂਗਾ, ਦੇਣ ਲੈਣ ਕੀ ਰਹੂਗਾ?
ਨਹੀਂ ਤੇ ਇੱਥੇ ਮੁੱਲ ਵੀਰ ਜੀ ਭਾਵੇਂ ਆਪਾਂ ਜਿੰਨਾ ਮਰਜ਼ੀ ਮੰਗ ਲਈਏ, ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਆ।
ਹਾਂ
ਵੀਰ ਜੀ ਮੁੱਲ ਪੰਤਾਲੀ ਕਰਦੇ ਆ, ਬਤਾਲੀ ਹਜ਼ਾਰ ਦੀ ਆਪਾਂ ਆਣਾ ਦੇ ਦਾਂਗੇ।
ਬਤਾਲੀ ਦੀ ਦੇ ਦਿਆਂਗੇ ਜਿੱਥੇ ਆਪਾਂ ਹਨਾ, ਯੈਸ ਨੋ ਹੀ ਆ।
ਹਾਂਜੀ ਹਾਂਜੀ,
ਲਓ ਵੀ ਬਿਆਲੀ ਹਜ਼ਾਰ ਦੀ ਇਹ ਦੋਸਤੋ ਐਂਡ ਤੋਂ ਐਂਡ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ। ਹਾਂ ਨਾ ਜਿਹੜਾ ਬਿਆਲੀ ਹਜ਼ਾਰ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥੋੜਾ ਲਾਗਿਓਂ ਥਣ ਵਿਖਾ ਦਿੰਦੇ ਹਾਂ, ਠੀਕ ਆ ਜੀ।
ਥਾਣ ਮੁੱਠੀ ਵਾਲੇ ਚਾਰੇ।
ਬਾਕੀ ਥਣ ਚਾਰੇ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ, ਚਾਰੇ ਪਸ਼ੂ ਲੇਵੇ ਹਵਾਨੇ ਤੇ ਸਾਫ ਸੁਥਰੇ ਆ, ਥਣ ਮੁੱਠੀ ਮੁੱਠੀ ਆ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਹਾਂਜੀ,
ਸੋ ਜਿੱਦਾਂ ਮਰਜ਼ੀ ਚਵਾਈਆਂ ਕਰਕੇ ਵੇਖੋ, ਕਿਉਂਕਿ ਜ਼ਿਆਦਾਤਰ
ਮੁੱਲ ਵੀਰ ਜੀ ਆਪਾਂ ਦੇਣ ਲੈਣ ਵਾਲਾ ਹੀ ਪਾਇਆ ਵਾ।
ਬਸ ਜੀ ਬਸ ਆਹ ਲਓ ਜੀ, ਠੀਕ ਆ ਜੀ। ਸੋ ਜ਼ਿਆਦਾ ਕਸਾਈਆਂ ਵਾਲਾ ਕੰਮ ਹੀ ਨਾ ਹੋਵੇ ਜਿਹੜਾ।
ਨਹੀਂ, ਉਹ ਫਾਇਦਾ ਨਹੀਂ ਮੁੜ ਕੇ ਮੰਨ ਲਾ ਮੰਗ ਕੇ ਫੇਰ ਪਛਾਣ ਤੁਰੇ ਆਉਣਾ, ਉਹ ਸਵਾਦ ਨਹੀਂ ਆਉਂਦਾ।
ਬਸ ਜੀ ਬਸ। ਆਹ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਦੋਸਤੋ ਐਂਡ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਦਿੱਤੀ ਆ, ਵੱਛੀ ਮਗਰ ਆ, ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ। ਸੋ ਸਿਰਫ ਜਾਇਜ਼ ਜਾਇਜ਼ ਰੇਟ ਜਿਹੜੇ ਅੱਜ ਪਾ ਦਿੱਤੇ ਆ ਵੀਡੀਓ ਦੇ ਵਿੱਚ, ਚਾਹੇ ਕਿਸੇ ਭਰਾ ਨੇ ਨੀਲੀ ਰਾਵੀ ਦੇ ਪਸ਼ੂ ਖਰੀਦਣੇ ਆ, ਚਾਹੇ ਤੁਸੀਂ ਇਸ ਵੈੜ ਦੇ ਨਾਲ ਸੌਦਾ ਰਲਾ ਲਿਆ ਜੀ। ਤੇ ਇਹ ਅੱਜ ਚਾਰ ਹੀ ਐਨੀਮਲ ਸੀ। ਇਧਰ ਆਹ ਬੱਚੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ, ਇਹ ਬੱਚਾ ਇਸ ਵੈੜ ਦਾ, ਫੀਮੇਲ ਕਾਫ, ਠੀਕ ਆ। ਤੇ ਇਹ ਭਾਜੀ ਨਰਿੰਦਰ ਸਿੰਘ ਜੀ ਆਪਣੇ ਕੋਲ ਚਾਰ ਹੀ ਐਨੀਮਲ ਨੇ ਅੱਜ।
ਹਾਂਜੀ ਹਾਂਜੀ ਚਾਰ ਹੀ, ਇੱਕ ਵੈੜ ਤਿੰਨ ਮੱਝਾਂ ਸੀ।
ਬਸ ਜੀ ਬਸ।
ਹਾਂਜੀ, ਦੋਵੇਂ ਮੱਝਾਂ ਸੂਈਆਂ ਸਵਾਈਆਂ, ਬਿਲਕੁਲ ਆ ਵੀ ਝੋਟੀ ਵੀ ਤਿਆਰ ਆ, ਭਾਵੇਂ ਦੋ ਦਿਨ ਲੈ ਜੇ, ਚਲੋ ਜਿੰਨਾ।
ਆਹ ਚੰਗੀ ਆ ਝੋਟੀ ਵੀ ਪੂਰੀ ਖਬਰਦਾਰ ਆ ਕੇ
ਹਾਂਜੀ ਹਾਂਜੀ, ਮੰਨ ਲਾ ਜਿੰਨਾ ਵੀ ਟਾਈਮ ਲੈ ਜਾਊਗੀ ਉਨੀ ਜ਼ਿਆਦੀ ਬਣਤਰ ਬਣੂਗੀ।
ਆਹ ਬਣ ਜੂ ਬਣ ਜੂਗੀ। ਅੱਛਾ ਦੋ ਚਾਰ ਦਿਨ ਕੱਢ ਗਈ ਕਰਮ ਵਾਲੀ ਤੇ ਲਾ ਦੂਗੀ ਫੱਟੇ, ਬਹਿ ਜਾ ਬਹਿ ਜਾ ਕਰਾ ਦੂਗੀ, ਠੀਕ ਆ ਜੀ।
ਹਾਂਜੀ ਹਾਂਜੀ, ਮੈਂ ਬਹਿ ਜਾ ਬਹਿ ਜਾ ਬਹਿ ਜਾ ਹੋ ਜਾਣੀ ਆ ਫਿਰ, ਲੇਵਾ ਸਾਰਾ ਪਛਾਣ ਹੋਊ।
ਸਹੀ ਹੈ ਜੀ।
ਹਾਂਜੀ, ਕਈਆਂ ਦਾ ਤੇ ਮੰਨ ਲਾ ਚੱਡਾ ਝੋਲੀ ਜਾ ਪੈਂਦਾ, ਗਾਂ ਦੀ ਹੋ ਜਾਂਦਾ ਸੀ ਪਛਾਣ।
ਆਹ ਹਾਂ, ਧੱਕ ਧੁੱਕ ਜੀ ਕਈ ਗਾਂ ਰੱਖਦੀਆਂ ਨੇ ਮੱਝਾਂ ਝੋਟੀਆਂ ਪੱਧਰਾ।
ਹਾਂਜੀ ਹਾਂਜੀ, ਫਿਰ ਹੈਗਾ ਵੀ ਪੱਧਰਾ ਵਾ। ਹਾਂਜੀ, ਇਹ ਨਹੀਂ ਕੋਈ ਕਾਨਸਾਨ।
ਬਿਲਕੁਲ ਜੀ ਬਿਲਕੁਲ। ਲਓ ਜੀ, ਸਾਫ ਸੁਥਰੇ ਐਨੀਮਲ ਨੇ, ਠੀਕ ਆ ਜੀ।
ਹਾਂਜੀ, ਝੋਟੀ ਸੋਹਣੀ ਆ। ਤੇ
ਨੀਲੀ ਰਾਵੀ ਦੇ ਪਸ਼ੂ ਤਿੰਨ ਵਿਖਾਏ ਆ ਤੁਹਾਨੂੰ, ਇੱਕ ਬੂਰੀ ਮੱਝ ਵਿਖਾਤੀ ਆ। ਕਰੋ ਕੰਟੈਕਟ। ਇੱਕ ਭਾਜੀ ਨਰਿੰਦਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਮੇਰਾ ਨੜਿਨਵੇਂ ਇੱਕ ਅੜਤਾਲੀ ਅਠਾਸੀ ਚਾਰ ਉੱਨੀ, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂ,
ਵੀਰ ਜੀ ਘਰਿਆਲੇ ਦੇ ਨੇੜੇ ਆ, ਤਕਰੀਬਨ ਇੱਕ ਡੇਢ ਕਿਲੋਮੀਟਰ ਪੰਧ ਹੋਊਗਾ।
ਹਰੀਕਾ ਪੱਤਨ ਵੀ ਪੰਦਰਾਂ ਚੌਦਾਂ ਕਿਲੋਮੀਟਰ ਹੋਊਗਾ ਇੱਥੋਂ।
ਹਾਂਜੀ, ਇੰਨਾ ਕੁ ਪੰਦਰਾਂ ਕਿਲੋਮੀਟਰ ਤੋਂ ਹਰੀਕੇ ਪੱਤਣ, ਪੱਟੀ ਮੋੜ ਜਿਹੜਾ ਆਪਾਂ ਨੂੰ ਕੋਈ ਹੋਊਗਾ ਅੱਠ ਕਿਲੋਮੀਟਰ ਸੱਤ, ਇੰਨਾ ਕੁ ਆਪਾਂ ਨੂੰ ਹੈਗਾ।
ਠੀਕ ਆ ਜੀ। ਆਹ
ਜਾਂਦੀ ਆ ਗਾੜੀ ਖੇਮਕਰਨ ਨੂੰ ਛੱਡ ਕੇ, ਖੇਮਕਰਨ ਨਹੀਂ ਵੀਰ ਜੀ ਜਾਣਾ, ਘਰਿਆਲੇ ਆਣ ਕੇ ਪੁੱਛ ਲੈਣੇ, ਮਾਨ ਪਿੰਡ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਰਨਾਲੇ ਤੋਂ ਵੀ ਪਿੱਛੇ ਘਰਿਆਲਾ ਹਨਾ।
ਹਾਂਜੀ, ਬਰਨਾਲੇ ਤੋਂ ਪਿੱਛੇ ਘਰਿਆਲਾ ਵਾ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਐਡਰੈਸ ਆ ਦੋਸਤੋ, ਬਾਕੀ ਨੰਬਰਾਂ ਤੇ ਕਾਲ ਕਰਕੇ ਪੁੱਛਗਿੱਛ ਕਰ ਲਿਓ। ਬਹੁਤਾ ਈਜ਼ੀ ਆ, ਕਿਸੇ ਭਰਾ ਨੇ ਆਉਣਾ, ਠੀਕ ਆ ਜੀ, ਮਾਲਵੇ ਵਾਲੀ ਸਾਈਡ ਤੋਂ ਕੰਟੈਕਟ ਕਰ ਲਿਓ। ਬਾਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਆ ਹਰੀਕੇ ਪੱਤਣ ਤੋਂ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।